ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਨੇੜੇ ਦੀ ਗੱਲ ਕਰੀਏ ਤਾਂ ਸੱਜਣੋ, ਨੌਸ਼ਹਿਰਾ ਵੀ ਇੱਥੋਂ ਨਜ਼ਦੀਕ ਰਹਿ ਜਾਂਦਾ ਤੇ ਸਰਹਾਲੀ ਵੀ ਜਿਹੜੀ ਆ ਉਹ ਵੀ ਬਿਲਕੁਲ ਇੱਥੋਂ ਨਜ਼ਦੀਕ ਰਹਿ ਜਾਂਦੀ ਹੈ ਤੇ ਵੱਡੇ ਹਾਈਵੇ ਦੇ ਉੱਤੇ ਹੀ ਬਿਲਕੁਲ ਇਹ ਨਗਰ ਵਸਿਆ ਹੋਇਆ ਠੱਠੀਆਂ ਮਹੰਤਾਂ। ਬਾਕੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ ਤੇ ਘਰੇਲੂ ਪਰਿਵਾਰ ਨਾਲ ਤੁਹਾਨੂੰ ਮਿਲਾਉਣ ਲੱਗੇ ਹਾਂ। ਘਰੇ ਹੀ ਬਾਈ ਦਾ ਦੁੱਧ ਦਾ ਕੰਮ ਸੀਗਾ ਤੇ ਕੁਝ ਕਾਰਨਾਂ ਕਰਕੇ ਮੰਨ ਲਓ ਵੀ ਲੇਬਰ ਦੀ ਕਮੀ ਲਾ ਲਓ, ਵੀ ਬੰਦਾ ਕੋਈ ਯਾਰ ਨਹੀਂ ਸਾਥ ਵਟਾ ਰਿਹਾ, ਤੇ ਵੀਰ ਕਹਿੰਦਾ ਆਪਾਂ ਜਿਹੜੇ ਪਸ਼ੂ ਉਹ ਸੇਲ ਕਰ ਦੇਣੇ ਆ, ਬੱਚੇ ਬਾਹਰ ਆ ਤੇ ਉਹਦੇ ਕਾਰਨ ਇੱਕ ਅੱਧਾ ਪਸ਼ੂ ਕਹਿੰਦੇ ਯਾਰ ਘਰੇ ਦੁੱਧ ਪੀਣ ਨੂੰ ਰੱਖ ਲਾਂਗੇ, ਬਾਕੀ ਗਊਆਂ ਪਹਿਲਾਂ ਘਰੇ ਦੁੱਧ ਤੇ ਲਾਈਆਂ ਸੀ ਤੇ ਹੁਣ ਇਹ ਸੇਲ ਕਰਨੀਆਂ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ, ਜਿਹੜਾ ਪਸੰਦ ਆ ਜਾਂਦਾ ਆ ਕੇ ਵੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ,
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ।
ਨਾਂ ਜੀ ਆਪਣਾ?
ਰਿਸ਼ਪਾਲ ਸਿੰਘ।
ਰਛਪਾਲ ਸਿੰਘ।
ਹਾਂਜੀ।
ਤੇ ਪਿੰਡ ਵੀਰ ਜੀ?
ਠੱਠੀਆਂ ਮਹੰਤਾਂ।
ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ।
ਨਹੀਂ, ਆਪਣਾ ਤਹਿਸੀਲ ਆਪਣੀ ਚੋਹਲਾ ਉਹਦੇ ਜ਼ਿਲ੍ਹਾ ਤਰਨਤਾਰਨ।
ਅੱਛਾ, ਤਹਿਸੀਲ ਆਪਾਂ ਨੂੰ ਚੋਹਲਾ ਸਾਹਿਬ ਆ ਗਈ, ਠੀਕ ਆ, ਜ਼ਿਲ੍ਹਾ ਤਰਨਤਾਰਨ ਹੀ ਆ ਗਿਆ, ਠੀਕ ਆ।
ਹਾਂਜੀ ਹਾਂਜੀ, ਜ਼ਿਲ੍ਹਾ ਤਰਨਤਾਰਨ। ਹਾਂਜੀ ਹਾਂਜੀ।
ਨੰਬਰ ਜੀ ਆਪਣਾ
ਬਾਹਠ ਅੱਸੀ ਸੰਤਾਲੀ ਇਕਵੰਜਾ ਪੱਚੀ।
ਇੱਕ ਵਾਰੀ ਹੋਰ ਰਿਪੀਟ ਕਰਿਓ।
ਬਾਹਠ ਅੱਸੀ ਸੰਤਾਲੀ ਇਕਵੰਜਾ ਪੱਚੀ।
ਤੇ ਇਹ ਆਪਾਂ ਲੇਬਰ ਦੀ ਕਮੀ ਕਰਕੇ ਹੀ ਹਨਾ ਦੇਣ ਲੱਗੇ ਆ।
ਹਾਂਜੀ ਹਾਂਜੀ ਹਾਂਜੀ, ਘਰ ਦੀਆਂ ਮਾਲ ਆਪਣਾ ਸਾਰਾ, ਆਪਾਂ ਕੋਈ ਬਾਜ਼ਾਰ ਨਹੀਂ ਗਏ।
ਹਾਂ ਵੀ ਕੋਈ ਵਪਾਰ ਦਾ ਨਹੀਂਗਾ, ਘਰੇ ਹੀ ਪਸ਼ੂ ਰੱਖੇ ਹੋਏ ਆ ਤੇ ਵੀ ਉਹਦੇ ਕਾਰਨ ਤੇ ਬੱਚੇ ਬਾਹਰ ਆ ਤੇ ਆਪਾਂ ਕਿਹਾ ਵੀ ਯਾਰ ਵਿੱਚੋਂ ਸੇਲ ਕਰ ਦਈਏ ਹਨਾ, ਠੀਕ ਆ।
ਨਾ ਨਾ ਨਾ। ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ, ਬਸ।
ਤੇ ਆਹ ਗਊ ਦੀ ਜੇ ਗੱਲ ਕਰੀਏ ਤਾਂ ਇਹ ਕਿੰਨੇ ਚਿਰ ਦੀ ਸੂਈ ਹੈ ਜੀ?
ਵੀਰ ਜੀ, ਦੋ ਮਹੀਨੇ ਸੂਈ ਆ।
ਓਕੇ, ਦੋ ਮਹੀਨਿਆਂ ਦੀ ਸੂਈ ਆ।
ਹੂੰ।
ਤੇ ਦੁੱਧ ਇਹਦੇ ਕੋਲੇ ਵੀਰ ਜੀ ਕਿੰਨਾ
ਦੁੱਧ ਤੇ ਥੱਲੇ ਪੂਰਾ ਬਾਰਾਂ ਲੀਟਰ ਜੇ।
ਜਿਹੜਾ ਆਪਾਂ ਘਰੇ ਚੋਨੇ ਆ?
ਮੈਂ ਨਾ ਭਾਵੇਂ ਬਾਏ ਚਾਰ ਟਾਈਮ ਚੋਲੇ ਤੋਂ ਸਾਡੇ ਘਰ ਤਸੱਲੀ ਕਰੇ ਖੜੇ।
ਬਾਰਾਂ ਦੁੱਧ ਆ, ਠੀਕ ਆ।
ਹਾਂਜੀ
ਤੇ ਜਾਤ ਕੁਆਲਿਟੀ ਹਨਾ ਐਰ ਸ਼ਹਿਰ ਆ ਗਈ ਹਨਾ, ਜਿਹੜਾ ਉਹ ਭੈਣਾਂ ਭਰਾਵਾਂ ਨੇ ਵੀ ਵੇਖ ਲੈਣੀ।
ਹਾਂਜੀ, ਉਹ ਹਾਂਜੀ, ਉਹ ਤੁਹਾਡੇ ਸਾਹਮਣੇ ਹੀ ਜਿਹੜੀ ਹੈਗੀ ਆ। ਹਾਂ, ਵੇਖ ਲੈਣੀ ਆ।
ਤੇ ਚੋਣ ਚਾਣ ਦੀ ਐਨ ਓਕੇ ਆ, ਮੋਗੇ ਵਾਂਗੂ, ਤੇ ਵੰਗਾ ਲਾ ਕੇ ਚੋਨੇ ਆ, ਠੀਕ ਆ।
ਐਨ ਓਕੇ ਜੀ, ਮੋਘੇ ਵਾਂਗੂ। ਹਾਂ ਹਾਂ ਹਾਂ, ਵੰਗਾ ਲਾ ਕੇ ਏਦਾਂ ਹੀ ਵੱਧ ਦੁੱਧ ਸੰਘਣਾ ਸਾਰਿਆਂ ਦੇ।
ਇਹਦੀ ਇਹਦੀ ਦੁੱਧ ਵੀ ਚੰਗਾ ਸੰਘਣਾ ਹੋਊਗਾ, ਠੀਕ ਆ ਠੀਕ ਆ ਠੀਕ ਆ।
ਹਾਂਜੀ
ਬਾਰਾਂ ਦੁੱਧ ਤਿਆਰ ਆ।
ਹਾਂਜੀ ਹਾਂਜੀ।
ਤੇ ਸੂਆ ਇਹ ਦੂਜਾ ਸੂਈ ਸੀ, ਠੀਕ ਆ।
ਦੂਜਾ ਦੂਜਾ।
ਤੇ ਗਾਂ ਇਹਨੇ ਟੀਕਾ ਟੂਕਾ ਹਜੇ ਮੰਗਿਆ ਜਾਂ ਨਹੀਂ?
ਟੀਕਾ ਭਾਵੇਂ ਦੋ ਦਿਨ ਹੋ ਗਏ ਟੀਕਾ ਭਰਾਇਆ ਇਹਨੂੰ, ਦੋ ਦਿਨ ਹੀ ਹੋਏ ਟੀਕਾ ਮੰਗ ਲਿਆ।
ਅੱਛਾ, ਦੋ ਦਿਨ ਹੀ ਹੋਏ ਹਜੇ, ਟੀਕਾ ਉਹ ਮੰਗ ਲਿਆ, ਅਗਲੇ ਦੀ ਕਿਸਮਤ ਨੂੰ ਗਾਂ ਗੱਭਣ ਨਿਕਲਿਆ ਵੇ, ਚਲੋ
ਉਹ ਹਰ ਵੇਲੇ ਆਈ ਮੰਨ ਲਓ ਤੁਸੀਂ ਵੀ ਦੋ ਢਾਈ ਮਹੀਨੇ ਬਣ ਜਾਂਦੀ ਆ, ਉਹਦੇ ਅੱਜ ਕੱਲ੍ਹ ਫੇਰ ਸੂ ਬਣਾ।
ਠੀਕ ਆ। ਆ ਵੀ ਇਹ ਕਿਹੜਾ ਫਰਾਕ ਵਾਲਾ।
ਹਾਂਜੀ ਹਾਂਜੀ।
ਓਕੇ, ਤੋਰ ਕਰਾਓ ਚੈੱਕ ਇਹਦੀ। ਲਓ ਵੀ ਸੱਜਣੋ, ਬਾਰਾਂ ਦੁੱਧ ਤਿਆਰ ਆ, ਐਰ ਸ਼ਹਿਰ
ਬਾਰਾਂ ਕਿਲੋ ਦੇ ਭਾਵੇਂ ਚਾਰ ਰੰਗ ਸਾਡੇ ਘਰੋਂ ਚੋ ਕੇ ਲੈ ਜੇ, ਸਾਨੂੰ ਕੋਈ ਟੈਨਸ਼ਨ ਨਹੀਂ ਆ।
ਨਹੀਂ। ਠੀਕ ਆ ਠੀਕ ਆ, ਧੰਨਵਾਦ ਸੱਜਣੋ।
ਜਿਹੜਾ ਦੁੱਧ ਬਾਈ ਕਹਿੰਦਾ ਦੱਸਤਾ ਉਹ ਤੁਸੀਂ ਆਪਦਾ ਐਨ ਭਾਵੇਂ ਚਾਰ ਡੰਗ ਤਸੱਲੀਆਂ ਕਰੀ ਚੱਲਿਓ, ਐ ਨਹੀਂ ਗੱਲ ਕੋਈ ਤੇ ਕੋਈ ਇਹਨਾਂ ਨੂੰ ਟਾਈਮ ਨਹੀਂ ਲੱਗਾ, ਕੋਈ ਐ ਨਹੀਂ ਹੈਗਾ।
ਹਾਂ, ਬਾਰਾਂ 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 ਦਾ ਜ਼ਿਆਦਾ ਨਹੀਂ ਹੋਊਗਾ।
ਤੇ ਠੀਕ ਆ। ਤੇ ਬਾਈ ਜੀ ਤੜਕੇ ਦੀ ਕਿੰਨੇ ਵਜੇ ਦੀ ਚਵਾਈ ਆ?
ਤੜਕੇ ਬਾਈ ਉਹ ਸਾਢੇ ਪੰਜ ਛੇ ਵਜੇ।
ਸਾਢੇ ਪੰਜ ਤੋਂ ਛੇ ਵਜੇ।
ਹਾਂਜੀ ਹਾਂਜੀ
ਲੇਟ ਹੋ ਹੀ ਜਾਈਦਾ, ਨਹੀਂ ਉੱਠਿਆ ਜਾਂਦਾ ਹਨਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਰਿਪੋਰਟ ਸੱਜਣੋ। ਬਾਕੀ ਜਿੰਨੇ ਵੀ ਜਾਨਵਰ ਹੋਏ ਉਹ ਤੁਹਾਨੂੰ ਐਨ ਤਸੱਲੀ ਨਾਲ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਪਸੰਦ ਆਉਣੀ ਆ ਉਹ ਤੁਹਾਡੇ ਤੇ ਆ ਜਾਣੀ ਆ ਗੱਲ। ਤੇ ਰਿਸ਼ਪਾਲ ਵੀਰ ਇਹਦਾ ਮੁੱਲ ਕੀ ਰੱਖਾਂਗੇ ਅੱਜ ਜਿਹੜੀ ਦੇ ਦੇਣੀ ਆਪਾਂ?
ਮੁੱਲ ਵੀ ਜੋ ਮਰਜ਼ੀ, ਚਾਹੇ ਚਾਲੀ ਕਰੀਏ ਪੰਤਾਲੀ ਕਰੀਏ, ਪੈਂਤੀ ਹਜ਼ਾਰ ਦੀ ਦੇ ਦੇਵਾਂਗੇ।
ਹਾਂਜੀ, ਉਹਦੇ ਚੋਂ ਪਿਆਰ ਮੁਹੱਬਤ ਪੈਂਤੀ ਹਜ਼ਾਰ ਚੋਂ ਪਿਆਰ ਮੁਹੱਬਤ ਕਰ ਦਿਆਂਗੇ।
ਕਰਾਂਗੇ ਜਿਹੜਾ ਵੀਰ ਭਰਾ ਆਊਗਾ, ਕਰਦਾ ਕਰ ਦਾਂਗੇ।
ਤੀਹ ਦੀ ਨਾ ਦੇ ਦਈਏ ਕਿ ਧੱਕਾ ਹੁੰਦਾ?
ਨਹੀਂ ਨਹੀਂ, ਤੀਹ ਨਹੀਂ, ਤੀਹ ਨਾਲ ਧੱਕਾ ਹੋ ਜਾਣਾ ਯਾਰ, ਧੱਕਾ ਹੋ ਜਾਣਾ।
ਧੱਕਾ ਹੋ ਜਾਣਾ, ਵੈੜ ਚੰਗੀ ਆ।
ਤੁਹਾਨੂੰ ਪਤਾ ਹੁਣ ਇਹੋ ਬੈਟ ਲੈਣ ਜਾਈਏ ਤੇ ਪੰਜਾਹ ਹਜ਼ਾਰ ਤੋਂ ਘੱਟ ਦਿੰਦਾ ਨਹੀਂ, ਆਪਾਂ ਤੇ ਕੋਲੋਂ ਵੇਖ।
ਨਹੀਂ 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 ਮੰਗਦੇ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ,
ਲਓ ਵੀ ਸੱਜਣੋ, ਪੈਂਤੀ ਚੋਂ ਛੋਟ ਛੱਪਾ ਕਰ ਦਿਆਂਗੇ, ਚਲੋ ਹਨਾ, ਜਿੰਨਾ ਪਿਆਰ ਮੁਹੱਬਤ ਕਿਰਾਇਆ ਭਾੜਾ ਚੱਲ ਕਿਸੇ ਨੂੰ ਜਾ ਕਰ ਦਿਆਂਗੇ।
ਉਹ ਕਰਦਾ ਕੋਈ ਗੱਲ ਨੀ, ਜੋ ਤੂੰ ਕਰਦਾ ਯਾਰ ਟਾਈਮ ਤੇ ਕਰ ਦਾਂਗੇ।
ਧੰਨਵਾਦ।
ਹਾਂਜੀ ਹਾਂਜੀ।
ਤੇ ਇਹਦਾ ਕੀ ਹਿਸਾਬ ਕਿਤਾਬ ਕੱਢਿਓ ਬਾਹਰ ਇਹਨੂੰ ਵੀ।
ਵੀਰ ਜੀ, ਇਹ ਵੀ ਦੋ ਢਾਈਆਂ ਮਹੀਨੇ ਸੂਈ ਜੋ ਇਹ, ਇਹਦੇ ਥੱਲੇ ਦੁੱਧ ਨੌ ਲੀਟਰ ਜੇ।
ਠੀਕ ਆ, ਨੌ, ਠੀਕ ਆ।
ਹਾਂਜੀ, ਨੌ ਲੀਟਰ ਦੇ।
ਚੋਣ ਚਾਣ ਨੂੰ ਤਾਂ ਬਹੁਤ ਠੰਡੀ ਆ।
ਨਹੀਂ, ਚੋਣ ਮੰਗਾ ਪਾ ਕੇ ਚੋਂਦੇ ਅਸੀਂ।
ਠੀਕ ਆ, ਵੀ ਉਹ ਸੀਲ ਸਾਊ ਆ ਨਾ, ਬਾਲਟੀ ਰੱਖ ਕੇ ਚੋਣੇ ਆ।
ਹਾਂ, ਉਸ ਤਰ੍ਹਾਂ ਨਹੀਂ। ਹਾਂ ਹਾਂ, ਉਹਦਾ ਸੀ ਬਾਲਟੀ ਰੱਖ ਕੇ ਜਾਈਦੀ ਆ।
ਇਹਨੇ ਟੀਕਾ ਲਵਾਇਆ ਕਿ ਨਹੀਂ?
ਨਹੀਂ, ਇਹਦੇ ਲਗਾ ਜੇ
ਇਹਦੇ ਨਹੀਂ ਲੱਗਾ। ਲਓ ਵੀ ਸੱਜਣੋ, ਦੋ ਤੋਂ ਢਾਈ ਮਹੀਨਿਆਂ ਦਾ ਇਹਦਾ ਸੂਆ ਤੇ ਬੱਚੇ ਹੈ ਨਹੀਂ ਹਨਾ, ਇਹਦਾ ਵੀ ਹੈ ਨਹੀਂ ਤੇ ਇੱਕ ਨੰਬਰ ਵਾਲੀ ਦਾ ਵੀ ਹੈ ਨਹੀਂ।
ਨਾ, ਇਹਦਾ ਬੱਚੇ ਹੀ ਸਾਰੇ ਹੀ ਗਈਆਂ ਮਗਰ।
ਠੀਕ ਆ, ਵੱਛੇ ਸੀਗੇ ਤੇ ਸੰਭਾਈ ਠੰਡ ਜ਼ਿਆਦੀ ਸੀ ਵੀਰ ਕਹਿੰਦਾ, ਤੇ ਥੋੜਾ ਫਿਰ ਉਸ ਹਿਸਾਬ ਨਾਲ ਹੀ ਦੁੱਧ ਦਾ ਕੰਮ ਹੁੰਦਾ ਤੇ ਹਾਂ ਵੀ ਕਹਿੰਦਾ ਜੇ ਵੇਚਣ ਦੀ ਵਿਚਾਰ ਹੁੰਦੀ ਤੇ ਫੇਰ ਆਪਾਂ ਬੱਚੇ ਸਾਂਭ ਲੈਂਦੇ ਹਨਾ।
ਹਾਂ, ਐਨ ਕਿ ਦਿੱਤੇ ਬੱਚੇ ਤੇ ਅਸੀਂ ਸੰਭਾਲੇ ਨਹੀਂ। ਨਾਲੇ ਆਪਣਾ ਆਪਣਾ ਵਿਚਾਰ ਨਹੀਂ ਨਾ ਵੇਚਣ ਦਾ, ਵਿਚਾਰ ਹੁੰਦਾ ਤਾਂ ਬੱਚੇ ਸਾਂਭਦੇ ਆਪਾਂ। ਹਾਂਜੀ ਹਾਂਜੀ।
ਤੇ ਬਾਕੀ ਗਊਆਂ ਦੇ ਲੇਵੇ ਹਰੇ ਆ ਸੱਜਣੋ, ਐ ਨਹੀਂ ਗੱਲ ਕੋਈ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਪਰਮੇਸ਼ਰ ਦਾ ਦਿੱਤਾ ਮਹਾਰਾਜ ਦਾ ਬੜਾ ਕੋ ਵਾ, ਉਹ ਝੂਠ ਮਾਰ ਕੇ ਨੀ ਆਪਾਂ ਚੀਜ਼ ਦੇਣੀ, ਭਾਵੇਂ ਵੇਖੋ ਵਿਕਣ ਭਾਵੇਂ ਨਾ ਵਿਕਣ, ਆਪਣੇ ਘਰ ਵਧੀਆ, ਕੋਈ ਟੈਨਸ਼ਨ ਨਹੀਂ ਹੈ ਨਹੀਂ।
ਹਾਂ ਵੀ ਆਪਾਂ ਝੂਠ ਮਾਰ ਕੇ ਕਰ। ਹਾਂਜੀ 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 ਦੁੱਧ ਦਿੰਦੀਆਂ ਰਾਣੀਆਂ।
ਦੁੱਧ ਦਿੰਦੀਆਂ, ਉਹ ਕਿਹੜੀਆਂ ਫੰਡਰਾਂ ਆਏ ਨਹੀਂ।
ਹਾਂ, ਇਹਦਾ ਰੇਟ ਫਿਰ
ਇਹ ਹਾਂ ਨਾ, ਜੋ ਮਰਜ਼ੀ ਮੰਗੀਏ, ਤੀਹ ਹਜ਼ਾਰ ਦੀ ਦੇ ਦਾਂਗੇ ਆਪਾਂ ਇਹ।
ਤੀਹ ਹਜ਼ਾਰ ਦੀ ਦੇ ਦਿਆਂਗੇ। ਓਕੇ ਰਿਪੋਰਟ। ਇਹ ਗਾਂ ਬੜੇ ਛੇ ਆਉਂਦੀ ਮੱਝਾਂ ਵਾਲਾ ਦੁੱਧ ਆ।
ਇਹਦੇ ਵੀ ਫੈਟ ਛੇ ਹੁੰਦੀ ਜੇ, ਮੱਝਾਂ ਦੁੱਧ ਇਹਦਾ।
ਓਕੇ, ਤੇ ਆਹ ਗਊ ਵੀ ਲਿਆਇਓ ਕੱਢ ਕੇ,
ਇਹਦੇ ਥੱਲੇ ਵੀ ਬਾਰਾਂ ਲੀਟਰ ਹੀ ਜੇ।
ਇਹਦੇ ਵੀ ਬਾਰਾਂ ਹੀ ਆ।
ਹਾਂਜੀ, ਇਹ ਇਕੱਠੀਆਂ ਸੂਈਆਂ ਜੇ ਦੋਵੇਂ।
ਅੱਛਾ, ਦੋਵੇਂ ਲਾਲ ਤੇ ਇਹ ਲੈ ਆਓ ਇਹਨੂੰ ਵੀ, ਇਹ ਵੀ ਸੂਆ ਦੂਜਾ ਹੀ ਲੈ ਆਇਓ।
ਹਾਂ ਹਾਂ, ਇਹ ਵੀ ਸੂਆ ਦੂਜਾ ਹੀ ਜੇ।
ਚਵਾਈ ਚੂਈ ਦੀਆਂ ਸਾਫ ਆ ਜਮਾ।
ਸਾਫ ਸਾਫ ਮੈਂ ਨਾ ਚਵਾਈ ਦੀ ਧਾਰ ਸੁੱਤੇ ਦੀ ਕੋਈ ਘੱਟ ਵੱਧ ਖਾਣਾ ਹੋਇਆ, ਉਹ ਪਹਿਲਾਂ ਦੱਸਾਂਗੇ ਆਪਾਂ।
ਨਹੀਂ ਠੀਕ ਆ, ਧੰਨਵਾਦ ਧੰਨਵਾਦ ਆ ਬਾਈ।
ਆਪਾਂ ਕਿਹੜਾ ਵੀ ਉੱਥੇ ਵਪਾਰ ਦਾ ਕੰਮ ਕਰਨ ਦੇ ਵੀ ਕੋਈ, ਆਪਾਂ ਨੇ ਪਹਿਲਾਂ ਦੱਸਿਆ ਵੀ ਕੋਈ ਗੱਲ ਨਹੀਂ, ਉਹਦੇ ਬੰਦਿਆਂ ਦਾ ਕਰਕੇ ਨਾ ਵੀ ਉਹ ਤੇ ਕੋ ਆਪਾਂ ਚੋਣ ਡਏ ਆ।
ਹਾਂ, ਘਰ ਦਾ ਮਾਲ ਆਪਣਾ। ਆਹੋ, ਐਂ ਤਾਂ ਫਿਰ ਸਮਾਂ ਤਾਂ ਲੰਘਾਉਣਾ ਹੀ ਆ।
ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਬਿਲਕੁਲ। ਚਲੋ ਨਹੀਂ ਵਹਿ ਕੀ ਜਾਣੀਆਂ ਕਰਮ ਵਾਲੀਆਂ ਸਾਫ ਸੁਥਰੀਆਂ, ਅਗਲੇ ਨੂੰ ਵੀ ਆਪਣੇ ਭੈਣਾਂ ਭਰਾ ਜਿਹੜੇ ਜੁੜੇ ਉਹਨਾਂ ਨੂੰ ਪਤਾ ਹੀ ਆ ਵੀ ਯਾਰ ਬੰਦੇ ਦੀਆਂ ਗੱਲਾਂ ਤੋਂ ਵੀ ਜੱਜਮੈਂਟ ਹੋ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਸੂਆ ਦੂਜਾ ਤੇ ਸੂਈ ਇਹ ਵੀ ਦੋ ਕੁ ਮਹੀਨਿਆਂ ਦੀ, ਇਹਦੇ ਕੋਲੇ ਬਾਰਾਂ ਦੁੱਧ ਤਿਆਰ ਆ।
ਦੋ ਮਹੀਨੇ, ਦੋ ਮਹੀਨੇ ਦੀ ਇਹ ਵੀ। ਹਾਂਜੀ,
ਓਕੇ,
ਇਹ ਗੱਲ ਹੈ ਬਾਈ ਤਾਂ ਦਿੱਤੀ ਆ ਨਾ।
ਵੇਖੀ। ਤੇ ਵੀਰ ਜੀ, ਆਹ ਜਿਹੜੀ ਹੁਣ ਆਪਾਂ ਚਲਾ ਕੇ ਵਿਖਾਤੀ ਗਊ, ਇਹਨੂੰ ਟੀਕਾ ਲੱਗੇ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਤੇ ਬਾਰਾਂ ਦੁੱਧ ਤਿਆਰ ਆ, ਤੋਰ ਕੇ ਆਪਾਂ ਵਿਖਾਤੀ।
ਹਾਂਜੀ ਹਾਂਜੀ ਹੋ ਗਏ ਹੋ ਗਏ ਬਾਰਾਂ ਦਿਨ, ਬਾਰਾਂ ਦੁੱਧ ਤਿਆਰ।
ਤੇ ਰੇਟ ਇਹਦਾ ਕੀ ਆ?
ਹਾਂਜੀ ਹਾਂਜੀ ਰੇਟ ਇਹਦਾ ਚਲੋ ਆਪਾਂ ਚਾਲੀ ਪੰਤਾਲੀ ਪੈਂਤੀ ਦੇ ਦਾਂਗੇ, ਪਰ ਹੋਰ ਹਜ਼ਾਰ ਘੱਟ ਕਰ ਲਾਂਗੇ, ਚੌਂਤੀ ਦੇ ਦਾਂਗੇ ਇਹਦਾ ਆਪਾਂ।
ਚੌਂਤੀ ਹਜ਼ਾਰ ਰੁਪਏ ਚੋਂ ਪਿਆਰ ਮੁਹੱਬਤ ਕਰ ਦਿਆਂਗੇ।
ਹੋ ਜੂ ਹੋ ਜੂਗਾ ਜੀ, ਹੋ ਜੂਗਾ ਜੀ।
ਤੇ ਬਾਕੀ ਦੁੱਧ ਬਾਰਾਂ ਐਨ ਓਕੇ ਰਿਪੋਰਟ, ਬਾਰਾਂ ਹੀ ਓਕੇ ਰਿਪੋਰਟ ਆ ਤੇ ਟੀਕਾ ਵੀ ਲੱਗਿਆ।
ਦੁੱਧ ਬਾਰਾਂ ਹੀ ਆ, ਦੁੱਧ ਵੀ ਬਾਰਾਂ, ਥਣ ਸੱਪਾ ਵੀ ਐਨ ਓਕੇ ਥਾਣੀਆਂ ਦਾ ਟੀਕਾ ਵੀ ਲੱਗਾ।
ਆ ਆ ਗਈ ਤਾਜੀ, ਲਿਆਇਓ ਇਹਨੂੰ ਵੀ।
ਹਾਂਜੀ, ਇਹ ਤਾਜੀ
ਇਹ ਸੂਆ ਕਿਹੜਾ ਜੀ?
ਮੈਂ ਆਪਣਾ ਮੈਂ ਤੀਜਾ ਮਿਲ ਲਿਆ, ਕੋਈ ਚੌਥਾ ਗਿਣ ਲਈ ਆਪਾਂ ਸੂਬੇ ਦਾ ਇਹਦਾ ਪਤਾ ਨਹੀਂ, ਆਪਾਂ ਪਿਛਲੇ ਸੂਬੇ ਲਿਆਂਦੀ।
ਠੀਕ ਠੀਕ ਹੈ, ਠੀਕ ਹੈ। ਸੂਆ ਤੁਸੀਂ ਸੱਜਣੋ ਆਪਦੇ ਆਪ ਗੈਸ ਲਾ ਲਿਓ, ਤਾਜੀ ਸੂਈ ਆ, ਵੱਛੇ ਨੂੰ ਜਨਮ ਦਿੱਤਾ।
ਹਾਂ ਹਾਂ
ਤੇ ਇਹਦੇ ਕੋਲੇ ਦੁੱਧ ਸ਼ਾਹ ਜੀ
ਇਹ ਸਾਢੇ ਅਠਾਰਾਂ ਲੀਟਰ ਹੈਗਾ ਜੀ ਹੁਣ।
ਅਠਾਰਾਂ ਲੀਟਰ ਦੁੱਧ ਕਰਮਾਂ ਵਾਲੀ ਕੋਲੇ ਹੈਗਾ, ਜਿਹੜਾ ਭਾਂਡੇ ਚ ਆ ਜਾਊਗਾ।
ਹਾਂਜੀ ਹਾਂਜੀ ਦੁੱਧ ਤੇ ਵੱਧ ਦਊਗੀ, ਦੁੱਧ ਛੱਬੀ ਸਤਾਈ ਕਿਲੋ ਚੋਂਦੇ ਰਹੇ ਅਸੀਂ।
ਲਓ ਵੀ ਸੱਜਣੋ, ਛੱਬੀ ਸਤਾਈ ਕਿਲੋ ਵੀਰ ਕਹਿੰਦਾ ਵੀ ਦੁੱਧ ਆਪਾਂ।
ਆਹ ਹੁਣ ਅਜੇ ਸਾਡੇ ਨਾ ਪੱਠਿਆਂ ਪੁੱਠਿਆਂ ਕਰਕੇ ਸਾਹ ਸੂਹ ਹੈ ਨਹੀਂ, ਹੋਈ ਨਹੀਂ ਇੰਨੀ ਇਹਦੀ।
ਠੀਕ ਹੈ, ਠੀਕ ਹੈ, ਠੀਕ।
ਤੇ ਬਾਕੀ ਇਹਦੇ ਨੇ ਮੈਲਾ ਮਾਰਨਾ ਇਹਨੂੰ, ਦਸ ਦਸ ਬਾਰਾਂ ਦਿਨ ਨਹੀਂ ਹੋਏ ਸੂਈ ਨੂੰ।
ਹਾਂ, ਬੱਚਾ ਤਾਜ਼ਾ ਹੀ ਆ।
ਹਾਂਜੀ ਹਾਂਜੀ ਬੱਚਾ ਤਾਜ਼ਾ ਤੇ ਚਲੋ ਜਿਹਦਾ ਨਹੀਂ ਹੈਗਾ ਨਹੀਂ ਹੈਗਾ, ਜਿਹਦਾ ਹੈਗਾ ਉਹਦਾ ਤੇ ਹੈਗਾ।
ਆ ਆ ਉੱਠ ਖੜਿਆ ਸੱਜਣੋ, ਆਪਦੀ ਮਾਂ ਨੂੰ ਵੇਖ ਕੇ ਆ ਚੈੱਕ ਕਰ ਲਓ, ਵੇਖ ਲਓ। ਤੀਜਾ ਸੂਆ ਲਾ ਲਿਓ, ਵੀਰ ਕਹਿੰਦਾ ਚੌਥਾ ਲਾ ਲਿਓ, ਤੁਹਾਡੇ ਤੇ ਡਿਪੈਂਡ, ਸਾਨੂੰ ਕੋਈ ਪਤਾ ਨਹੀਂ ਕਹਿੰਦਾ।
ਆਹੋ ਨਹੀਂ ਅਸੀਂ ਐਵੇਂ ਜ਼ਿਆਦਾ ਮੁੰਡੇ ਅਗਲਾ ਕਹੇ ਵੀ ਤੁਸੀਂ ਐਵੇਂ ਆਖੀ
ਹਾਂ, ਨਹੀਂ ਨਹੀਂ, ਸਿਆਣੀ ਗੱਲ ਆ, ਅਗਲੇ ਆਪਣੇ ਨਾਲ ਸਿਆਣੇ ਆ, ਸਾਰੇ ਭੈਣਾਂ ਭਰਾ ਹੀ ਸਿਆਣੇ ਆ।
ਝੂਠ ਨਹੀਂ ਆਪਾਂ ਮਾਰਨਾ ਨਹੀਂ ਇਸ ਗੱਲ ਤੇ। ਵੀਰ ਜੀ, ਆਪਾਂ ਤਾਂ ਪਹਿਲਾਂ ਦੱਸਿਆ ਕਿ ਝੂਠ ਮਾਰਨਾ ਨਾ ਤੇ ਦੁੱਧ ਦੇਣ ਡਈ ਆ, ਚੋਣ ਡਏ ਆ ਵੀ ਅਖਿਆਈ ਸਖਿਆਈ ਆ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂ, ਚੋਣ ਡਏ ਆ।
ਚਲੋ
ਇਹਦਾ ਰੇਟ ਫਿਰ ਸ਼ਾਹ ਜੀ
ਇਹਦਾ ਆਪਾਂ ਸੱਤਰ ਕਰ ਲਓ, ਪਝੱਤਰ ਲਵਾ ਲਓ, ਤੇ ਆਪਾਂ ਪੈਂਹਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ, ਬਸ ਸਭ ਲੈਣ ਦੇਣ ਵਾਲੀ ਗੱਲ ਹੀ ਕਰਨ ਡਏ ਆਪਾਂ, ਕੋਈ ਜ਼ਿਆਦਾ ਮੁੱਲ ਨਹੀਂ ਕਰਦੇ।
ਠੀਕ ਆ, ਉਹ ਅਗਲੀ ਗਾਂ ਵੀ ਲਿਆਇਓ ਕੱਢ ਕੇ।
ਇਹ ਜਿਹੜੀ ਅਗਲੀ
ਓਕੇ। ਤੇ ਵੀਰ ਜੀ, ਜਿਵੇਂ ਆਹ ਆਪਾਂ ਲਾਸਟ ਤੇ ਇਹੀ ਗਊ ਵਿਖਾਉਣੀ ਨਾ ਹੁਣ ਅੱਗੇ ਹੋਰ, ਤੇ ਇਹਦਾ ਫਿਰ ਹਿਸਾਬ ਕਿਤਾਬ ਕੀ ਰਹੂਗਾ, ਕਿੰਨਾ ਕੁ ਰੇਟ ਆ?
ਬਾਜ਼ ਬਾਜੀ ਇਹੋ ਹੀ ਹੋਈ ਰੇਟ ਵੀ ਇਹਦਾ ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਹਾਂ ਨਾ ਹੀ ਆਪਾਂ ਪੰਤਾਲੀ ਹਜ਼ਾਰ ਦੇ ਦਾਂਗੇ।
ਠੀਕ ਆ। ਤੇ ਇੱਕ ਥਣੋਂ ਥੋੜਾ ਜਿਹਾ ਹੈਗੀ ਪ੍ਰੋਬਲਮ ਜਿਹੜੀ ਉਹ ਆਪਾਂ ਦੱਸਤੀ, ਤਿੱਲੜ ਗਿਣ ਕੇ ਲੈ ਜੇ।
ਹਾਂ ਨਹੀਂ ਆਪਾਂ ਪਹਿਲਾਂ ਦੱਸਤੀ, ਆਪਾਂ ਤਿੱਲੜ ਹੀ ਗਿਣ ਲੈਣ ਤੇ ਉਹ ਚੋਂ ਦੁੱਧ ਨਿਕਲਦਾ ਤੇ ਅੱਧਾ ਕਿਲੋ।
ਠੀਕ ਆ, ਪਰ ਆਪਾਂ ਤਿਲ ਮੰਨ ਕੇ ਦੇ ਦਈਏ।
ਹਾਂਜੀ ਹਾਂਜੀ ਆਪਾਂ ਤਿਲ ਮੰਨ ਕੇ ਦੇਣੀ ਆਪਾਂ।
ਸੂਆ ਦੂਜਾ ਸੂਈ ਆ, ਸੂਈ ਮਹੀਨੇ ਤੋਂ ਅੰਦਰ ਆ।
ਸੂਆ ਦੂਜਾ ਸੂਈ ਮਹੀਨੇ ਤੋਂ ਅੰਦਰ ਵਾਸੇ ਦੀ,
ਓਕੇ ਰਿਪੋਰਟ ਜਮਾ, ਬਾਕੀ ਤਿੰਨਾਂ ਥਣਾਂ ਦੀ ਐਨ ਖਰੀ ਆ।
ਤਿੰਨਾਂ ਖਾਣਾ ਦੇ ਐ ਕੋਈ ਭੂਰ ਛੱਟਾ ਨਹੀਂ।
ਠੀਕ ਆ, ਪ੍ਰਿੰਟ ਚੰਗਾ।
ਹਾਂਜੀ ਹਾਂਜੀ ਇਹੋ ਹੀ ਪੰਜ ਬਸ।
ਤੇ ਇਹੀ ਪੰਜ ਵਹਿੜਾਂ ਹਨਾ।
ਉਹ ਉਹ ਵੀ ਭਾਵੇਂ ਮਾਰ ਦੋ ਕੈਮਰਾ, ਉਹ ਘਰ ਰੱਖਣੀਆਂ ਮਤਲਬ।
ਲਓ ਵੀ ਸੱਜਣੋ, ਠੀਕ ਆ। ਉਹ ਵੀਰ ਕਹਿੰਦਾ ਵੀ ਯਾਰ ਆਪਾਂ ਮੰਨ ਲਓ ਵੀ ਘਰੇ।